ਰੱਬ ਕਰੇ ਕੋਈ ਗਰੀਬ ਨਾ ਹੋਵੇ। ਗਰੀਬ ਦੀ ਕਿਤੇ ਵੀ ਢੋਈ ਨਹੀਂ ਹੁੰਦੀ ਦੋਸਤੋ, ਖਾਸ ਕਰ ਜ਼ਾਲਮ ਲੋਕਾਂ ਦੇ ਵਿੱਚ। ਜਦੋਂ ਜ਼ਾਲਮ ਲੋਕ ਦੰਦਨਾਂਦੇ ਫਿਰਦੇ ਨੇ, ਉਦੋਂ ਗਰੀਬਾਂ ਦੇ ਖੂਨ ਚੂਸੇ ਜਾਂਦੇ ਨੇ ਔਰ ਗਰੀਬਾਂ ਦੇ ਸਾਹ ਬੰਦ ਕੀਤੇ ਜਾਂਦੇ ਨੇ। ਇਸ ਤਰ੍ਹਾਂ ਦੀ ਅੱਜ ਇੱਕ ਵੀਡੀਓ ਸਾਹਮਣੇ ਆਈ ਏ ਤੇ ਵੀਡੀਓ ਵੇਖਨੇ ਆ, ਬਾਕੀ ਗੁਫ਼ਤਗੂ ਕਰਨੇ ਆ ਉਸ ਤੋਂ ਬਾਅਦ।
ਕੀ ਨਾਮ ਹੈ ਤੁਹਾਡੇ?
ਮੇਰਾ ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਜਿਨ੍ਹਾਂ ਦਾ ਕਤਲ ਹੋਇਆ, ਕੌਣ ਲੱਗਦੇ ਤੁਹਾਡੇ?
ਜਿਹਦਾ ਕਤਲ ਹੋਇਆ ਉਹ ਮੇਰੀ ਮੰਮੀ ਸੀ ਜੀ।
ਕੀ ਨਾਮ ਸੀ?
ਉਹਦਾ ਨਾਮ ਸੁਰਿੰਦਰ ਕੌਰ ਸੀ ਜੀ।
ਉਮਰ ਕਿੰਨੀ ਸੀ?
ਉਹਨਾਂ ਦੀ ਉਮਰ ਅਠਾਹਠ ਸਾਲ ਸੀ।
ਕੀ ਮਾਮਲਾ ਕੀ ਸੀ ਪੂਰਾ, ਕਿਵੇਂ ਹੋਇਆ?
ਮਾਮਲਾ ਜੀ ਵੀਰੇ ਜੀ ਇਹ ਸੀ, ਉਹ ਕਿਸੇ ਦੇ ਘਰਾਂ ਕੰਮ ਕਰਨ ਜਾਂਦੀ ਸੀ, ਪਹਿਲਾਂ ਵੀ ਜਾਂਦੀ ਸੀ ਜੀ।
ਕਿਹਨਾਂ ਦੇ ਘਰੇ ਕੰਮ ਕਰਦੇ?
ਇੱਥੇ ਆਪਣੇ ਕੋਲ ਆ ਮੋਤੀ ਜਿੰਦਰ ਕਹਿੰਦੇ ਨੇ ਜੀ, ਉਹਨਾਂ ਦੇ ਘਰਾਂ ਕੰਮ ਕਰਨ ਗਈ ਹੈ, ਘਰਾਂ ਦੱਸ ਕੇ ਗਈ ਹੈ ਜੀ। ਠੀਕ ਆ ਜੀ, ਦੱਸ ਕੇ ਗਈ ਆ ਅਤੇ ਉਹ ਤੋਂ ਬਾਅਦ ਸਾਨੂੰ ਦੋ ਦਿਨ ਮਾਤਾ ਸਾਡੀ ਘਰਾਂ ਨਹੀਂ ਆਈ ਹੈਗੀ।
ਅਹ ਕਿੰਨੀ ਤਰੀਕ ਦੀ ਗੱਲ ਹੈ ਜਦੋਂ ਲਾਪਤਾ?
ਇਹ ਸਤਾਰਾਂ ਤਰੀਕ ਦੀ ਸਾਢੇ ਤਿੰਨ ਵਜੇ ਦੀ ਗੱਲ ਆ ਜੀ।
ਠੀਕ ਹੈ।
ਅਸੀਂ ਕੱਲ੍ਹ ਸਾਰੇ ਪਿੰਡ ਦੇ ਕੈਮਰੇ ਚੈੱਕ ਕਰੇ, ਉਹ ਪਿੰਡ ਤੋਂ ਬਾਹਰ ਨਹੀਂ ਸੀ ਗਈ, ਉਹ ਸਿਰਫ ਉਨੇ ਕੁ ਏਰੀਏ 'ਚ ਗਾਇਬ ਹੋ ਗਈ ਸੀ। ਸਾਰੇ ਪੰਚ ਸਰਪੰਚ ਸਾਡੇ ਨਾਲ ਸੀ, ਕੈਮਰੇ ਦੇਖੇ ਨੇ ਜੀ। ਠੀਕ ਹੈ ਜੀ। ਅਤੇ ਕੱਲ੍ਹ ਪੁਲਿਸ ਨੇ ਕੀ ਕਰਿਆ ਜੀ, ਲਾਸ਼ ਕੱਢ ਲਈ ਜੀ ਉਹਨਾਂ ਦੇ ਘਰ ਤੋਂ, ਰਸੋਈ ਦੇ ਥੱਲੇ ਤੋਂ, ਜਦ ਕਿ ਸਾਰੇ ਘਰ ਦੇ ਉੱਥੇ ਕੋਲ ਸੀ। ਆਪਣੀ ਰਸੋਈ 'ਚ ਲਾਸ਼ ਪਈ ਹੋਵੇ, ਆਪਾਂ ਨੂੰ ਪਤਾ ਨਾ ਹੋਵੇ ਜੀ ਘਰ 'ਚ, ਹੈ ਨਾ ਜੀ। ਸਾਰੇ ਧੀਆਂ ਭੈਣਾਂ ਉਹਨਾਂ ਦੇ ਘਰਾਂ 'ਚ ਗਏ, ਉਹਨਾਂ ਦੇ ਘਰਾਂ ਕੋਈ ਪ੍ਰੋਗਰਾਮ ਸੀ, ਡੈਥ ਹੋ ਗਈ ਸੀ ਉਹਨਾਂ ਦੇ ਜੀ। ਉਹ ਘਰਾਂ ਰਿਸ਼ਤੇਦਾਰ ਰਸੋਈ 'ਚ ਪੈਰਾਂ 'ਚ ਲਾਸ਼ ਪਈ ਸੀ ਜੀ, ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗਿਆ।
ਹੋਇਆ ਕੀ ਹੈ, ਕਿਵੇਂ ਲੱਗਦਾ ਤੁਹਾਨੂੰ, ਕੀ ਗੱਲ ਹੋਈ ਹੋਈ?
ਕਿਉਂ ਮਾਰਿਆ ਗਿਆ ਉਹਨਾਂ ਨੂੰ?
ਇਹ ਹੀ ਮਾਰਿਆ ਗਿਆ। ਇੱਕ ਮੁੰਡਾ ਜੀ ਉਹਨਾਂ ਦੇ ਰਿਸ਼ਤੇਦਾਰ ਆਇਆ ਵਾ ਸੀ ਜੀ, ਇੱਕ ਉਹਨਾਂ ਦਾ ਪਿਓ ਮੁੰਡੇ ਦਾ। ਇਹ ਉਹਨਾਂ ਦੀ ਬੀਬੀ ਨੂੰ ਮਾਰਨ ਲੱਗੇ ਸੀ, ਆਪਦੀ ਉਮਰ ਕੀ ਘਰ ਵਾਲੀ ਨੂੰ ਮਾਰਨ ਲੱਗਿਆ ਸੀ। ਹਾਂ, ਘਰ ਵਾਲੀ ਨੂੰ ਮਾਰਨ ਲੱਗੇ ਸੀ। ਮੇਰੀ ਮੰਮੀ ਉਹਨਾਂ ਦੇ ਉੱਪਰ ਚਲੀ ਗਈ, ਉਹਨਾਂ ਨੇ ਉਹਨੂੰ ਛੱਡ ਕੇ ਮੇਰੀ ਮੰਮੀ ਦਾ ਗਲ ਘੁੱਟ ਕੇ ਮਾਰ ਬਚਾਓ ਨਹੀਂ, ਉਹਨਾਂ ਦੇ ਘਰਾਂ ਕੰਮ ਕਰਨ ਜਾਂਦੇ ਸੀ।
ਬਚਾਉਣ ਚਲੇ ਗਏ ਸੀ ਉਹ?
ਮੰਮੀ ਨੂੰ ਪਤਾ ਨਹੀਂ ਸੀ ਵੀ ਉਹ ਲੜਦੇ ਨੇ ਜੀ, ਵੀ ਉਹਨੂੰ ਮਾਰਨ ਲੱਗੇ ਨੇ, ਅਤੇ ਮੰਮੀ ਅੰਦਰ ਵੜ ਗਈ, ਬਸ ਉਹਨਾਂ ਨੇ ਮਾਰਤਾ ਜੀ। ਫਿਰ ਉੱਧਰੋਂ ਕੀ ਹੋਇਆ, ਮੇਰਾ ਬਾਪੂ ਉੱਧਰੋਂ ਪੁਲ ਤੋਂ ਆ ਰਿਹਾ ਸੀ ਜੀ। ਜਿਹੜੀ ਉਹਨਾਂ ਦੀ ਮੰਮੀ ਸੀ, ਉਹਨੂੰ ਜਦ ਗਲ ਘੁੱਟ ਕੇ ਬੀਚ ਮਾਰ ਰਹੇ ਸੀ ਮੇਰੇ ਬਾਪੂ ਨੂੰ, ਉਹਨੇ ਹੱਥ ਮਾਰਿਆ, ਕਹਿੰਦੀ ਮੈਨੂੰ ਛਡਾ ਲਓ। ਮੇਰੇ ਡੈਡੀ ਨੇ ਚੱਕ ਕੇ ਉਹਨੂੰ ਅੰਦਰ ਵੀ ਪਾਇਆ ਜੀ, ਜਿਹੜੀ ਉਹਨਾਂ ਦੀ ਬੁੜੀ ਸੀ ਜੀ, ਠੀਕ ਆ, ਚੱਕ ਕੇ ਪਾਇਆ। ਮੇਰੇ ਬਾਪੂ ਨੂੰ ਉਹਨਾਂ ਨੇ ਚਾਹ ਵੀ ਪਿਲਾਈ ਆ ਜੀ। ਨਾਲੇ ਮੇਰੀ ਮੰਮੀ ਉੱਥੇ ਅੰਦਰ ਮਰੀ ਪਈ ਸੀ, ਉਹ ਮੁੰਡੇ ਨੇ ਜਿਹਨੇ ਮਾਰੀ ਯਾਰ ਬੁੜੇ ਨੇ।
ਯਾਨੀ ਮੰਮੀ ਤੁਹਾਡੀ ਪਹਿਲਾਂ ਮਾਰ ਦਿੱਤੀ ਉਹਨਾਂ ਨੇ?
ਮੰਮੀ ਮਾਰਤੀ ਸੀ ਉਹਨਾਂ ਨੇ ਪਹਿਲਾਂ ਜੀ, ਬਾਪੂ ਨੂੰ ਉਹਨਾਂ ਬਹਾਨੇ ਨਾਲ ਬਿਠਾ ਲਿਆ ਸੀ।
ਤੇ ਜਿੱਦਾਂ ਤੁਹਾਡੀ ਮੰਮੀ ਗਾਇਬ ਹੋਈ ਹੈ, ਤੁਸੀਂ ਪੁਲਿਸ ਨੂੰ ਰਿਪੋਰਟ ਲਿਖਾਈ?
ਹਾਂਜੀ, ਪੁਲਿਸ ਨੂੰ ਰਿਪੋਰਟ ਲਿਖਾਈ ਸੀ ਜੀ। ਦੋ ਮੁਲਾਜ਼ਮ ਆਏ ਸੀ, ਮਾੜਾ ਕੁ ਦੇਖ ਕੇ ਚਲੇ ਗਏ ਉਹ, ਮਤਲਬ ਕਿ ਪੁੱਛ ਗਿੱਛ ਕਰੀ ਵੀ ਸੀ।
ਉਹ ਉਹ ਘਰ ਦੇ ਵਿੱਚ ਕਿੰਨੇ ਫੈਮਿਲੀ ਮੈਂਬਰ ਰਹਿੰਦੇ ਨੇ?
ਉਹ ਫੈਮਿਲੀ ਮੈਂਬਰ ਹੈਗੇ ਨੇ ਜੀ, ਉਹ 'ਚ ਪਿਓ ਆ, ਉਹਦੀ ਘਰ ਵਾਲੀ ਆ, ਮੁੰਡਾ, ਕੁੜੀ, ਉਹਦੇ ਛੋਟੇ ਛੋਟੇ ਬੱਚੇ ਨੇ ਜੀ।
ਤੇ ਹੁਣ ਪੁਲਿਸ ਵੱਲੋਂ ਪਰਚਾ ਕੀਤਾ ਗਿਆ, ਕਿਹਦੇ ਕੀਤਾ ਗਿਆ?
ਪਰਚਾ ਸਿਰਫ ਉਹ ਇੱਕ ਬੰਦੇ ਦੇ ਕੀਤਾ ਇਹਨਾਂ ਨੇ ਵੀ ਜਿਹੜਾ ਉਹਨਾਂ ਦਾ ਰਿਸ਼ਤੇਦਾਰ ਆਇਆ ਸੀ, ਜਦ ਕਿ ਜਦ ਕਿ ਉਹਨਾਂ ਦਾ ਜਿਹੜਾ ਪਿਓ ਸੀ ਉਹ ਵੀ ਉਹਦੇ ਨਾਲ ਸੀ, ਉਹਦੇ ਉੱਤੇ ਕਾਤੇ ਨਹੀਂ ਪਰਚਾ ਪਾਇਆ ਉਹਨਾਂ ਨੇ।
ਤੁਸੀਂ ਤੁਸੀਂ ਕੀ ਮੰਗ ਰਹੇ ਹੋ? ਤੁਸੀਂ ਕੀ ਮੰਗ ਕਰਦੇ?
ਮੰਗ ਕਰਦੇ ਜੀ ਉਹਨੂੰ ਵੀ ਨਾਲ ਉਹ ਸਜ਼ਾ ਹੋਣੀ ਚਾਹੀਦੀ, ਪਰਚਾ ਪਾਇਆ ਜਾਵੇ। ਉਹ ਘਰਾਂ ਫਿਰਦਾ ਪਿਆ ਜੀ, ਉਹ 'ਤੇ ਕਾਤੇ ਨਹੀਂ ਪਰਚਾ ਪਾਇਆ?
ਹੁਣ ਤਾਂ ਹੁਣ ਹੁਣ ਡੈਡ ਬੋਡੀ ਕਿੱਥੇ ਹੈ?
ਡੈੱਡ ਬੋਡੀ ਸਮਰਾਲੇ ਪਈ ਆ ਜੀ।
ਪੋਸਟਮਾਰਟਮ ਹੋ ਗਿਆ?
ਨਹੀਂ ਹੋਇਆ ਨਹੀਂ ਹੈਗਾ, ਪੋਸਟਮਾਰਟਮ ਹੋਇਆ ਨਹੀਂ ਹੈਗਾ ਜੀ।
ਹਾਂ ਦੋਸਤੋ, ਤੁਸੀਂ ਵੇਖਿਆ ਕਿ ਇੱਕ ਵਡੇਰੀ ਕਿਸੇ ਦੇ ਘਰ ਕੰਮ ਕਰਦੀ ਆ, ਆਪਦੇ ਰਿਜ਼ਕ ਦੇ ਹੱਥੋਂ ਤੰਗ ਹੋ ਕੇ ਆਪਦੀ ਦੋ ਤਿੰਨ ਟਾਈਮ ਦੀ ਰੋਟੀ ਵਾਸਤੇ। ਮੈਨੂੰ ਰੋਣਾ ਆ ਰਿਹਾ ਕਿ ਬਹੁਤ ਹਾਲਾਤ ਖਰਾਬ ਨੇ, ਲੇਕਿਨ ਜਿਹੜੇ ਸਰਦੇ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਬੁੜੀਆਂ ਕੰਮ ਕਰਦੀਆਂ ਨੇ, ਉਹਨਾਂ ਨੂੰ ਕੁਛ ਸ਼ਰਮ ਕਰਨੀ ਚਾਹੀਦੀ ਹੈ ਔਰ ਲਿਹਾਜ਼ ਕਰਨਾ ਚਾਹੀਦਾ ਕਿ ਅਸੀਂ ਕਤਨ ਵੀ ਜਿਹੜਾ ਮਜਬੂਰ ਬੰਦਾ, ਉਹਦੀ ਮਜਬੂਰੀ ਦਾ ਫਾਇਦਾ ਨਾ ਉਠਾਇਆ ਜਾਵੇ, ਕਿਉਂਕਿ ਜਦੋਂ ਤੁਸੀਂ ਇੰਝ ਕਿਸੇ ਦਾ ਖੂਨ ਪੀਵੋਗੇ ਨਾ, ਤੁਹਾਨੂੰ ਰੱਬ ਕਦੇ ਵੀ ਮਾਫ ਨਹੀਂ ਕਰੇਗਾ। ਲੇਕਿਨ ਉਹਨਾਂ ਨੇ ਉਹਨੂੰ ਮਾਰ ਦਿੱਤਾ। ਤੁਸੀਂ ਵੇਖਿਆ ਕਿ ਬਹੁਤ ਗਲਤ ਕੀਤਾ, ਇਸ ਦਾ ਜੁਰਮਾਨਾ ਉਹਨਾਂ ਨੂੰ ਦੇਣਾ ਪੈਣਾ। ਰੱਬ ਇਹਨਾਂ ਲੋਕਾਂ ਨੂੰ ਜ਼ਰੂਰ ਪੁੱਛੇਗਾ। ਇਸ ਤਰ੍ਹਾਂ ਦੇ ਲੋਕ, ਇੱਕ ਵਾਕਿਆ ਨਹੀਂ, ਹਜ਼ਾਰਾਂ ਵਾਕਿਆ ਇਸ ਤਰ੍ਹਾਂ ਦੇ ਨੇ ਕਿ ਕਈਆਂ ਥਾਵਾਂ 'ਤੇ ਮਾਰ ਕਟਾਈ ਹੁੰਦੀ ਹੈ ਬੁੜੀਆਂ ਨਾਲ। ਤੇ ਦੋਸਤੋ, ਤੁਸੀਂ ਇਸ ਵੀਡੀਓ ਦੇ ਬਾਰੇ ਕੀ ਰਾਏ ਰੱਖਦੇ ਹੋ, ਕਮੈਂਟ ਜ਼ਰੂਰ ਕਰਿਓ। ਇਸੇ ਨਾਲ ਇਜਾਜ਼ਤ ਚਾਹੁੰਦੇ, ਅੱਲਾ ਹਾਫਿਜ਼।